ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਸਵਾਗਤ ਹੈ ਜੀ ਫਿਰ ਤੋਂ ਇੱਕ ਨਵੇਂ ਵਲੌਗ ਵਿੱਚ। ਤਾਂ ਜੀ ਅੱਜ ਨਾ ਜੀ ਆਪਾਂ ਘਰ ਹੀ ਹਾਂ। ਅੱਜ ਦਿਮਾਗ 'ਚ ਕੁਛ ਆ ਹੀ ਨਹੀਂ ਰਿਹਾ ਵੀ ਕਿੱਥੇ ਆਈਏ, ਤਾਂ ਅੱਜ ਆਈਓ ਦਿਖਾਉਂਦੇ ਆ। ਕੁਝ ਦਿਮਾਗ 'ਚ ਆ ਹੀ ਨਹੀਂ ਰਿਹਾ ਕਿਆ ਦਿਖਾਈਏ, ਫਿਰ ਕੁਛ ਤਾਂ ਕਰਾਂਗੇ। ਉਹ ਹਾਲੇ ਤਾਂ ਊਂ ਮੈਂ ਬਾਹਰ ਆਇਆ ਪਿਆ, ਦੇਖੋ ਹਾਲੇ ਤਾਂ ਜੀ ਮੈਂ ਬਾਹਰ ਫਿਰ ਰਹਾ ਮਾਇਆ ਜਾ ਕੇ ਫਿਰ ਕੰਮ ਵੀ ਕਰਨਾ ਹੈ ਤੇ ਘਰ ਉਹ ਰਿਸ਼ਤੇਦਾਰ ਵੀ ਆਏ ਪਏ ਨੇ। ਦੇਖੋ, ਤਾਂ ਅੱਜ ਮੈਂ ਬਾਹਰੋਂ ਬਾਹਰੀ ਵਲੌਗ ਬਣਾ ਰਿਹਾ। ਆਹ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਈ ਦਿੱਤਾ ਸੀਗਾ, ਬਾਕੀ ਚਲੋ ਬਾਅਦ 'ਚ ਦਿਖਾਉਂਦੇ ਹਾਂ ਤੁਹਾਨੂੰ ਕੁਛ। ਤਾਂ ਜੀ ਅੱਜ ਆਪਾਂ ਚੱਲੇ ਪਿੰਡ ਘੁੰਮਣੇ। ਹਰਸ਼ ਵੀਰ ਆਇਆ, ਦੇਖੋ ਵਲੌਗ 'ਚ ਨਹੀਂ ਆ ਰਹੇ। ਇਹ ਆ ਪਿੰਡ ਘੁਮਾ ਕੇ ਆਨੇ ਆ ਫਿਰ ਆਪਾਂ। ਆ ਦੇਖੋ, ਆਹ ਪਿੱਛੇ ਕੌਣ ਬੈਠਾ, ਜਿਹਨੂੰ ਕੋਈ ਕੰਮ ਧੰਦਾ ਨਹੀਂ। ਚਲੋ ਹੁਣ ਆਪਾਂ ਵੀਰੇ ਨੂੰ ਫਿਰ ਡੇਰਾ ਘੁਮਾ ਇੰਨੇ ਆ। ਆ ਰਿਹਾ ਡੇਰਾ।
ਔਰੇ ਆ ਜਾ ਪੁੱਤ, ਤੈਨੂੰ ਘਰ ਨੂੰ ਲੈ ਜਾਣਾ ਮੈਂ।
ਤਾਂ ਜੀ ਉਹ ਨਾ ਸਾਹਮਣੇ ਜਿਹੜਾ ਕੁੱਤਾ ਪਿਆ ਹੈ ਨਾ ਜੀ, ਉਹ ਨਾ ਪਿੱਛੇ ਪੈਂਦਾ ਯਾਰ।
ਉਹ ਨਹੀਂ ਕੁਝ ਕਹਿੰਦਾ, ਉਹ ਤਾਂ ਸਹੂ ਹੈ।
ਉਹ ਉਹਦਾ ਦੂਜਾ ਭਾਈ ਸੀਗਾ ਜਿਹੜਾ ਵਿਛੜ ਗਿਆ ਸੀ, ਉਹ ਵਾਪਸ ਆਇਆ ਉਹ ਸੀਗਾ।
ਉਹ ਯਾਰ ਪਰ ਉਹ ਕੋਈ ਨਾ, ਮੈਂ ਆਪਾਂ ਘਰ ਲੈ ਜੂਗੇ ਉਹਨੂੰ।
ਵੀਰੇ ਨਾ ਜਾ ਅੰਦਰ। ਚੱਕ ਲੋ, ਹੈਗਾ ਤਾਂ ਹੈਗਾ ਘਰ ਇੱਕ।
ਵੇਚ ਦੂੰਗੇ ਉਹਨੂੰ ਬਾਹਰ। ਮੈਂ ਇਹ ਕਰਨਾ
ਕਿੱਧਰ ਆਣਾ ਫਿਰ,
ਜਾ
ਕਿੱਧਰ ਆਣਾ?
ਤੂੰ ਵੀਡੀਓ ਔਨ ਕਰ ਲਾ।
ਕੋਈ ਵੀਡੀਓ ਤਾਂ ਆਨ ਆ।
ਇੱਥੇ ਬੜੇ ਪੋਸਟ ਨਹੀਂ ਉਹ ਜਾਂ ਮਰਜ਼ੀ ਲੈ ਜਾ, ਵੀਡੀਓ ਬਣਾ ਦੇ, ਆਪਾਂ ਤੁਰ ਕੇ ਫਿਰ।
ਆ ਦੇਖੋ ਜੀ, ਪੂਰੇ ਜਵਾਕ ਫਿਰ ਰਹੇ ਨੇ। ਆ ਦੇਖੋ ਜੀ, ਆ ਰਿਹਾ ਜੀ ਮੰਦਿਰ ਫਿਰ। ਤੇ ਆਹ ਉਹ ਕਿਆ ਕਹਿੰਦੇ ਲੰਗਰ ਹਾਲ, ਤੇ ਇਹਦੇ ਅੰਦਰ ਬਣਦਾ ਹੈ ਪੰਡਿਤ ਦਾ ਘਰ ਆ, ਤੇ ਉਹਦੇ ਅੰਦਰ ਬਣਦਾ ਹੈ ਖਾਣਾ। ਤੇ ਹੁਣ ਆਪਾਂ ਫਿਰ ਜਾ ਰਹੇ ਹਾਂ ਅੱਗੇ ਨੂੰ। ਤਾਂ ਸਾਨੂੰ ਕੁਛ ਨਹੀਂ ਗਾ ਪਤਾ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਅਸੀਂ ਬਸ ਤੁਰ ਹੀ ਆ ਰਹੇ ਹਾਂ।
ਵੀਡੀਓ ਕਾਹਦੇ ਬਣਾ ਰਹੇ ਹੋ?
ਵੀਡੀਓ ਹੀ ਬਣਾਵਾਂਗੇ, ਹੋਰ ਕੀ ਕਰਾਂਗੇ?
ਇਹ ਪਤਾ ਨਹੀਂ ਫਿਰ ਵੀਡੀਓ ਵੀ ਬਣਾਉਣੀ ਬੰਦ ਕਰ।
ਲੈ ਲੈ ਲੈ
ਲੈ ਲੈ ਨੀ।
ਤਾਂ ਤੁਸੀਂ ਇਹਨਾਂ ਨੂੰ ਦੱਸੋ ਵੀ ਡੇਲੀ ਵਲੋਗਿੰਗ ਕੀ ਚੀਜ਼ ਆ। ਤਾਂ ਜੀ ਹੁਣ ਫਿਰ ਆਪਾਂ ਘੁੰਮ ਘੁਮਾ ਕੇ ਘਰ ਆ ਗਏ ਹਾਂ ਦੁਬਾਰੇ। ਸਾਨੂੰ ਪਤਾ ਨਹੀਂ ਸੀਗਾ, ਅਸੀਂ ਪੂਰਾ ਚੱਕਰ ਹੀ ਕੱਟ ਕੇ ਆ ਗਏ ਹਾਂ। ਚਲੋ ਤਾਂ ਜੀ ਫਿਰ ਤੁਹਾਨੂੰ ਕਿਵੇਂ ਲੱਗਿਆ ਜੀ ਅੱਜ ਦਾ ਵਲੌਗ? ਜੇ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਜ਼ਿਆਦਾ ਜ਼ਿਆਦਾ ਸ਼ੇਅਰ ਕਰਿਓ, ਬੈਲ ਨੋਟੀਫਿਕੇਸ਼ਨ ਆਲ ਦਾ ਪ੍ਰੈਸ ਕਰ ਦਿਓ ਵੀ ਤੁਹਾਡੇ ਕੋਲ ਮੈਂ ਨਵੀਂ ਤੋਂ ਨਵੀਂ ਵੀਡੀਓ ਦੀ ਆਈ ਜਾਵੇ। ਤਾਂ ਤੁਹਾਨੂੰ ਮਿਲਦੇ ਆ ਨਵੇਂ ਵਲੌਗ, ਜਦ ਲਈ ਬਾਏ।